ਦੀਨਾਨਗਰ ਵਿਖੇ ਹੋਏ ਦੇਰ ਰਾਤ ట్రాנסਫਾਰਮਰ ਵਿੱਚ ਸ਼ਾਰਟ ਸਰਕਟ ਹੋਣ ਕਾਰਨ ਨਿਕਲੇ ਚਿੰਗਿਆੜਿਆ ਕਾਰਨ ਐਕਸੀਡੈਂਟ ਹੋਏ ਵਾਹਨ ਪੁਲਿਸ ਥਾਣੇ ਦੇ ਬਾਹਰ ਰੋਡ ਦੇ ਖੜੇ ਵਾਹਨਾ ਦੇ ਵਿੱਚ ਅਚਾਨਕ ਅੱਗ ਲੱਗ ਜਾਣ ਦੀ ਖਬਰ ਸਾਹਮਣੇ ਆਈ ਹੈ ਜਿਸ ਕਾਰਨ ਸਾਰੇ ਵਾਹਨ ਸੜਕੇ ਸਵਾ ਹੋ ਗਏ ਜਾਣਕਾਰੀ ਅਨੁਸਾਰ ਪੁਲਿਸ ਥਾਣੇ ਅੰਦਰ ਜਗ੍ਹਾ ਦੀ ਘਾਟ ਹੋਣ ਕਾਰਨ ਪੁਲਿਸ ਵੱਲੋਂ ਜ਼ਬਤ ਕੀਤੇ ਗਏ ਹਾਦਸਾ ਗ੍ਰਸਤ ਵਾਹਨਾਂ ਨੂੰ ਥਾਣੇ ਦੇ ਬਾਹਰ ਨਾਨੋਂ ਨੰਗਲ ਰੋਡ ਤੇ ਸੜਕ ਦੇ ਕਿਨਾਰੇ ਸਰਕਾਰੀ ਕੰਨਿਆ ਸੀਨੀਅਰ ਸਕੈਂਡਰੀ ਸਕੂਲ ਦੀ ਕੰਧ ਨਾਲ ਰੱਖੀਆਂ ਹੋਈਆਂ ਸੀ ਉੱਥੇ ਹੀ ਨੇੜੇ ਹੀ ਬਿਜਲੀ ਦੇ ਟਰਾਂਸਫਾਰਮਰ ਵੀ ਲੱਗੇ ਹੋਏ ਸਨ ਰਾਤ ਕਰੀਬ 8:45 ਮਿੰਟ ਤੇ ਟਰਾਂਸਫਾਰਮਰ ਵਿੱਚੋਂ ਨਿਕਲੀਆਂ ਚਿੰਗਿਆੜੀਆਂ 헤ਠਾ ਡਿੱਗਣ ਨਾਲ ਜ਼ਮੀਨ ਤੇ ਉੱਗੇ ਘਾਹ ਨੂੰ ਅੱਗ ਲੱਗ ਜਾਂਦੀ ਹੈ ਜਿਸ ਤੋਂ ਬਾਅਦ ਅੱਗ ਨੇੜੇ ਪਈਆਂ ਕਾਰਾਂ ਨੂੰ ਲੱਗ ਜਾਂਦੀ ਹੈ ਪੁਲਿਸ ਨੇ ਹੈਲਪਲਾਈਨ ਨੰਬਰ 112 ਤੋਂ ਸੂਚਨਾ ਮਿਲਦਿਆਂ ਹੀ ਗੁਰਦਾਸਪੁਰ ਤੋਂ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਦਿਨਾਨਗਰ ਭੇਜਿਆ ਫਰਮਾਨ ਨੇ ਸਖਤ ਮਿਹਨਤ ਤੋਂ ਬਾਅਦ ਆਗ ਤੇ ਕਾਬੂ ਪਾਇਆ ਉਦੋਂ ਤੱਕ ਅਗਲੀ ਲਪੇਟ ਚ ਔਨ ਨੜਕਾਰਾ ਪੂਰੀ ਤਰ੍ਹਾਂ ਮਚ ਗਈਆਂ ਸਨ ਐਸਐਚਓ ਵਰਤਪਾਲ ਸਿੰਘ ਨੇ ਦੱਸਿਆ ਕਿ ਆਗ ਦੇ ਨੇੜੇ ਹੀ ਬਿਜਲੀ ਦੇ ਟਰਾਂਸਫਾਰਮਰ ਤੇ ਸ਼ਾਰਟ ਸਰਕਟ ਹੋਣ ਕਰ ਨਿਕਲੀਆਂ ਚਿੰਗਿਆੜੀਆਂ ਹੇਠਾਂ ਘਾਤ ਡਿੱਗਣ ਕਾਰਨ ਅੱਗ ਭੜਕੁੱਠੀ ਪਤੇ ਉਸਨੇ ਕਾਰਨ ਨੂੰ ਵੀ ਆਪਣੀ ਲਪੇਟ ਚ ਲੈ ਲਿਆ ਦਿਨਾਨਗਰ ਤੋਂ ਹਰਜਿੰਦਰ ਗੁਰਾਇ ਦੀ ਰਿਪੋਰਟ ਜੱਗਪਾਣੀ ਟੀਵੀ ਸਾਡਾ ਥਾਣੇ ਦਾ ਮਾਲ ਮਕਦਮਾ ਜੋ ਥਾਣੇ ਵਿੱਚ ਜਰਾ ਘੱਟ ਹੋ ਕੇ ਬਾਹਰ ਆ ਗਿਆ ਸੀਗਾ ਜੋ ਕਾਫੀ ਇੱਕ ਕੰਡਮ ਹਾਲਤ ਵਿੱਚ ਸਪਾਰ ਹੋ ਗਿਆ ਹੈ ਕਿ ਕਾਫੀ ਦਿਨਾਂ ਤੋਂ ਤੇ ਲੱਗੇ ਟ੍ਰਾਂਸਫਰ ਹੋਣ ਸੀਗਾ ਜਿੱਦ ਤੋਂ ਸਪਾਰ ਹੋ ਕੇ ਥੱਲੇ ਸਪੇਟਨ ਨੂੰ ਅਗਲਾ ਲੱਗੀ ਤੇ ਉਹਦੇ ਚੱਲਦੇ ਤੇ ਗੱਡੀਆਂ ਨੂੰ ਅਗਲਾ ਲੱਗੀ ਸੀ ਜੋ ਫਾਇਰ ਗ੍ਰੇਡ ਦੇ ਕਰਮਚਾਰੀਆਂ ਦੀ ਮਦਦ ਨਾਲ ਕੰਮ ਪਾਇਆ ਗਿਆ ਤੇ ਇਸ ਸਬੰਧੀ ਜੋ ਵੀ ਨੁਕਸਾਨ ਹੈ ਉਹ ਸਿਨੇਰ ਉਸ ਨੂੰ ਕੋੜੇ ਪੇ ਜਾਈ ਜਾਵੇ ਜਨਾ ਹੋਰ ਤੋਂ ਬਾਅਦ ਜੋ ਨਹੀਂ ਹੈ ਇਹਦਾ ਦੱਸਿਆ ਜਾ ਸਕਦਾ ਹੈ ਉਹ ਕਾਬੂ ਪੈ ਗਿਆ ਸਰਾਲਾ ਜੀ ਟੋਟਲ ਅਕਟਰ ਕੰਟਰੋਲ ਹੈ ਠੀਕ ਹੈ ਸਰ ਸਪਾਰਕ ਇਹ ਲਾਗੇ ਟਰਾਂਸਫਾਰਮਰ ਸੀਗਾ ਉਸ ਤੋਂ ਸਪਾਰਕ ਹੋਇਆ ਜਿਹੜਾ ਥਲੇ ਜਿਹੜਾ ਘਾਹ ਸੁੱਕਿਆ ਸੀ ਉਹਨੂੰ ਅਗ ਲੱਗਣਾ ਹੋਇਆ ਨਾਲ ਕਰੋ ਕਿ ਹੋਏ ਦੇ ਰਾਤ ট্রান্সਫਾਰਮਰ ਵਿੱਚ ਸ਼ਾਰਟ ਸਰਕਟ ਹੋਣ ਕਾਰਨ ਨਿਕਲੇ ਚਿੰਗਿਆੜਿਆ ਕਾਰਨ ਐਕਸੀਡੈਂਟ ਹੋਏ ਵਾਹਨ ਪੁਲਿਸ ਥਾਣੇ ਦੇ ਬਾਹਰ ਰੋਡ ਦੇ ਖੜੇ ਵਾਹਨਾਂ ਦੇ ਵਿੱਚ ਅਚਾਨਕ ਅੱਗ ਲੱਗ ਜਾਣ ਦੀ ਖਬਰ ਸਾਹਮਣੇ ਆਈ ਹੈ ਜਿਸ ਕਾਰਨ ਸਾਰੇ ਵਾਹਨ ਸੜਕੇ ਸੁਆਹ ਹੋ ਗਏ ਜਾਣਕਾਰੀ ਅਨੁਸਾਰ ਪੁਲਿਸ ਥਾਣੇ ਅੰਦਰ ਜਗ੍ਹਾ ਦੀ ਘਾਟ ਹੋਣ ਕਾਰਨ ਪੁਲਿਸ ਵੱਲੋਂ ਜ਼ਬਤ ਕੀਤੇ ਗਏ ਹਾਦਸਾ ਗ੍ਰਸਤ ਵਾਹਨਾਂ ਨੂੰ ਥਾਣੇ ਦੇ ਬਾਹਰ ਨਾਨੋਂ ਮੰਗਲ ਰੋਡ ਤੇ ਸੜਕ ਦੇ ਕਿਨਾਰੇ ਸਰਕਾਰੀ ਕੰਨਿਆ ਸੀਨੀਅਰ ਸੈਂਡਰੀ ਸਕੂਲ ਦੀ ਕੰਧ ਨਾਲ ਰੱਖੀਆਂ ਹੋਈਆਂ ਸੀ ਉੱਥੇ ਹੀ ਨੇੜੇ ਹੀ ਬਿਜਲੀ ਦੇ ਟਰਾਂਸਫਾਰਮਰ ਵੀ ਲੱਗੇ ਹੋਏ ਸਨ ਰਾਤ ਕਰੀਬ 8:45 ਮਿੰਟ ਤੇ ਟਰਾਂਸਫਾਰਮਰ ਵਿੱਚੋਂ ਨਿਕਲੀਆਂ ਚਿੰਗਿਆੜੀਆਂ 헤ਠਾ ਡਿੱਗਣ ਨਾਲ ਜ਼ਮੀਨ ਤੇ ਉੱਗੇ ਘਾਹ ਨੂੰ ਅੱਗ ਲੱਗ ਜਾਂਦੀ ਹੈ ਜਿਸ ਤੋਂ ਬਾਅਦ ਅੱਗ ਨੇੜੇ ਪਈਆਂ ਕਾਰਾਂ ਨੂੰ ਲੱਗ ਜਾਂਦੀ ਹੈ ਪੁਲਿਸ ਨੇ ਹੈਲਪਲਾਈਨ ਨੰਬਰ 112 ਤੋਂ ਸੂਚਨਾ ਮਿਲਦਿਆਂ ਹੀ ਗੁਰਦਾਸਪੁਰ ਤੋਂ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਦਿਨਾਨਗਰ ਭੇਜਿਆ ਫਰਮਾਨ ਨੇ ਸਖਤ ਮਿਹਨਤ ਤੋਂ ਬਾਅਦ ਆਗ ਤੇ ਕਾਬੂ ਪਾਉਂਦੋਂ ਤੱਕ ਅਗਲੀ ਲਪੇਟ ਚ ਅਉਨੜ ਕਰਾ ਪੂਰੀ ਤਰ੍ਹਾਂ ਮਚ ਗਈਆਂ ਸਨ ਐਸਐਚਓ ਵਰਤਪਾਲ ਸਿੰਘ ਨੇ ਦੱਸਿਆ ਕਿ ਆ ਗਰੇਨੇੜੇ ਹੀ ਬਿਜਲੀ ਦੇ ਟਰਾਂਸਫਾਰਮਰ ਤੇ ਸ਼ਾਰਟ ਸਰਕਟ ਹੋਣ ਕਰ ਨਿਕਲੀਆਂ ਚਿੰਗਿਆੜੀਆਂ ਹੇਠਾਂ ਘਾਤ ਡਿੱਗਣ ਕਾਰਨ ਅੱਗ ਭੜਕੁੱਠੀ ਪਾਤੇ ਉਸਨੇ ਕਾਰਨ ਨੂੰ ਵੀ ਆਪਣੀ ਲਪੇਟ ਚ ਲੈ ਲਿਆ ਦਿਨਾਨਗਰ ਤੋਂ ਹਰਜਿੰਦਰ ਗੁਰਾਇ ਦੀ ਰਿਪੋਰਟ ਜਗਪਾਣੀ ਟੀਵੀ ਸਾਡਾ ਥਾਣੇ ਦਾ ਮਾਲਕਤਵਾ ਜੋ ਥਾਣੇ ਵਿੱਚ ਜਰਾ ਘੱਟੋ-ਘੱਟ ਕਰਕੇ ਬਾਹਰ ਆ ਕੇ ਗਿਆ ਸੀਗਾ ਜੋ ਕਾਫੀ ਕੰਡਮ ਹਾਲਤ ਵਿੱਚ ਪਿਆ ਹੋਇਆ ਸੀਗਾ ਕਾਫੀ ਦਿਨਾਂ ਤੋਂ ਤੇ ਲੱਗੇ ਟ੍ਰਾਂਸਫਰ ਹੋਣ ਸੀਗਾ ਜਿੱਦ ਤੋਂ ਸਪਾਰਕ ਹੋ ਕੇ ਥੱਲੇ ਸਪੇਟ ਨੂੰ ਅੱਗ ਲੱਗੀ ਤੇ ਉਹਦੇ ਚੱਲਦੇ ਤੇ ਗੱਡੀਆਂ ਨੂੰ ਅੱਗ ਲੱਗੀ ਸੀ ਜੋ ਫਾਇਰ ਗ੍ਰੇਡ ਦੇ ਕਮਚਾਰੇ ਦੀ ਮਦਦ ਨਾਲ ਕਾਬੂ ਪਾਇਆ ਗਿਆ ਤੇ ਇਸ ਸਬੰਧੀ ਜੋ ਵੀ ਨੁਕਸਾਨ ਹੈ ਉਹ ਸੀਨੀਅਰ ਅਫਸਰਸ ਨੂੰ ਕੋੜਾ ਵੀ ਜਾਈ ਜਾਵੇ ਜਦੋਂ ਹੁਣ ਤੋਂ ਬਾਅਦ ਜਿਹੜੀ ਹੋ ਰਹੀ ਹੈ ਤੇ ਇਹਦਾ ਦੱਸਿਆ ਜਾ ਸਕਦਾ ਹੁਣ ਕਾਬੂ ਪੈ ਗਿਆ ਸਰ ਹਾਲੇ ਟੋਟਲ ਅਕਟ ਕੰਟਰੋਲ ਹੈ ਠੀਕ ਹੈ ਸਪਾਰਕ ਇਹ ਲਾਗੇ ਟਰਾਂਸਫਾਰਮਰ ਸੀਗਾ ਉਸ ਤੋਂ ਸਪਾਰਕ ਹੋਇਆ ਕਿ ਜਿਹੜਾ ਥਲੇ ਜਿਹੜਾ ਘਾਹ ਸੁੱਕਿਆ ਸੀ ਉਹਨੂੰ ਅਗ ਲੱਗਣਾ ਹੋਇਆ ਨਗਰ ਕੂ ਰੇ ਕੀ ਹੋਏ ਦੇ ਰਾਤ ਟ੍ਰਾਂਸਫਾਰਮਰ ਵਿੱਚ ਸ਼ਾਰਟ ਸਰਕਟ ਹੋਣ ਕਾਰਨ ਨਿਕਲੇ ਚਿੰਗਿਆੜਿਆ ਕਾਰਨ ਐਕਸੀਡੈਂਟ ਹੋਏ ਵਾਹਨ ਪੁਲਿਸ ਥਾਣੇ ਦੇ ਬਾਹਰ ਰੋਡ ਦੇ ਖੜੇ ਵਾਹਨਾਂ ਦੇ ਵਿੱਚ ਅਚਾਨਕ ਅੱਗ ਲੱਗ ਜਾਣ ਦੀ ਖਬਰ ਸਾਹਮਣੇ ਆਈ ਹੈ ਜਿਸ ਕਾਰਨ ਸਾਰੇ ਵਾਹਨ ਸੜਕੇ ਸੁਆਹ ਹੋ ਗਏ ਜਾਣਕਾਰੀ ਅਨੁਸਾਰ ਪੁਲਿਸ ਥਾਣੇ ਅੰਦਰ ਜਗਾਦੀ ਘਾਟ ਹੋਣ ਕਾਰਨ ਪੁਲਿਸ ਵੱਲੋਂ ਜ਼ਬਤ ਕੀਤੇ ਗਏ ਹਾਦਸਾ ਗ੍ਰਸਤ ਵਾਹਨਾਂ ਨੂੰ ਥਾਣੇ ਦੇ ਬਾਹਰ ਨਾਨੋਂ ਨੰਗਲ ਰੋਡ ਤੇ ਸੜਕ ਦੇ ਕਿਨਾਰੇ ਸਰਕਾਰੀ ਕੰਨਿਆ ਸੀਨੀਅਰ ਸਕੈਂਡਰੀ ਸਕੂਲ ਦੀ ਕੰਧ ਨਾਲ ਰੱਖੀਆਂ ਹੋਈਆਂ ਸੀ ਉੱਥੇ ਹੀ ਨੇੜੇ ਹੀ ਬਿਜਲੀ ਦੇ ਟਰਾਂਸਫਾਰਮਰ ਵੀ ਲੱਗੇ ਹੋਏ ਸਨ ਰਾਤ ਕਰੀਬ 8:45 ਮਿੰਟ ਤੇ ਟਰਾਂਸਫਾਰਮਰ ਵਿੱਚੋਂ ਨਿਕਲੀਆਂ ਚਿੰਗਿਆੜੀਆਂ 헤ਠਾ ਡਿੱਗਣ ਨਾਲ ਜ਼ਮੀਨ ਤੇ ਉੱਗੇ ਘਾਹ ਨੂੰ ਅੱਗ ਲੱਗ ਜਾਂਦੀ ਹੈ ਜਿਸ ਤੋਂ ਬਾਅਦ ਅੱਗ ਨੇੜੇ ਪਈਆਂ ਕਾਰਾਂ ਨੂੰ ਲੱਗ ਜਾਂਦੀ ਹੈ ਪੁਲਿਸ ਨੇ ਹੈਲਪਲਾਈਨ ਨੰਬਰ 112 ਤੋਂ ਸੂਚਨਾ ਮਿਲਦਿਆਂ ਹੀ ਗੁਰਦਾਸਪੁਰ ਤੋਂ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਦੀਨਾ ਨਗਰ ਭੇਜਿਆ ਫਾਰਮਾਨ ਨੇ ਸਖਤ ਮਿਹਨਤ ਤੋਂ ਬਾਅਦ ਆਖ ਤੇ ਕਾਬੂ ਪਾਉਂਦੋਂ ਤੱਕ ਆਜੂ ਦੀ ਲਪੇਟ ਚ ਅਣ ਨੜਕਾਰਾ ਪੂਰੀ ਤਰ੍ਹਾਂ ਮਚ ਗਈਆਂ ਸਨ ਐਸ ਐਚਓ ਵਰਤਪਾਲ ਸਿੰਘ ਨੇ ਦੱਸਿਆ ਕਿ ਆਗਰ ਨੇੜੇ ਹੀ ਬਿਜਲੀ ਦੇ ਟਰਾਂਸਫਾਰਮਰ ਤੇ ਸ਼ਾਰਟ ਸਰਕਟ ਹੋਣ ਕਰ ਨਿਕਲੀਆਂ ਚਿੰਗਿਆੜੀਆਂ ਹੇਠਾਂ ਘਾਤ ਡਿੱਗਣ ਕਰਨ ਅੱਗ ਭੜਕੁੱਠੀ ਤੇ ਉਸਨੇ ਕਾਰਨ ਉਹ ਵੀ ਆਪਣੀ ਲਪੇਟ ਚ ਲੈ ਲਿਆ ਦਿਨਾਨਗਰ ਤੋਂ ਹਰਜਿੰਦਰ ਗੁਰਾਇ ਦੀ ਰਿਪੋਰਟ ਜੱਗਪਾਣੀ ਟੀਵੀ ਸਾਡਾ ਥਾਣੇ ਦਾ ਮਾਲਕਮਦਵਾ ਜੋ ਥਾਲੇ ਵਿੱਚ ਜਿਹੜਾ ਘਟਨਾ ਕਰਕੇ ਬਾਹਰ ਆ ਗਿਆ ਸੀਗਾ ਜੋ ਕਾਫੀ ਕੰਟਨ ਹਾਲਤ ਵਿੱਚ ਪਿਆ ਹੋਇਆ ਸੀਗਾ ਕਾਫੀ ਦਿਨਾਂ ਤੋਂ ਤੇ ਲੱਗੇ ਟ੍ਰਾਂਸਫਰ ਹੋਣ ਸੀਗਾ ਜਿੱਦ ਤੋਂ ਸਪਾਰਕ ਹੋ ਕੇ ਥੱਲੇ ਸੁੱਕੇ ਘਾਹ ਨੂੰ ਅੱਗ ਲੱਗੀ ਤੇ ਉਹਦੇ ਚੱਲਦੇ ਤੇ ਗੱਡੀਆਂ ਨੂੰ ਅੱਗ ਲੱਗੀ ਸੀ ਜੋ ਫਾਇਰ ਬ੍ਰੀਡ ਦੇ ਕਰਮਚਾਰੀਆਂ ਦੀ ਮਦਦ ਨਾਲ ਕੰਟਰੋਲ ਪਾਇਆ ਗਿਆ ਤੇ ਇਸ ਸਬੰਧੀ ਜੋ ਵੀ ਨੁਕਸਾਨ ਹੈ ਉਹ ਸੀਨੀਅਰ ਅਫਸਰ ਨੂੰ ਕੋੜਾ ਭੇਜੀ ਜਾਵੇ। ਜਨਾ ਹੋਰ ਤੋਂ ਬਾਅਦ ਜੋ ਨਹੀਂ ਹੋ ਰਿਹਾ ਇਹਦਾ ਦੱਸਿਆ ਜਾ ਸਕਦਾ ਹੈ। ਉਹ ਕਾਬੂ ਪੈ ਗਿਆ ਸਰ ਹਾਂਜੀ ਟੋਟਲ ਅਕਟਰ ਕੰਟਰੋਲ ਹੈ। ਠੀਕ ਹੈ ਸਰ। ਸਪਾਰਕ ਇਹ ਲੱਗੇ ਟਰਾਂਸਫਾਰਮਰ ਸੀਗਾ ਉਸ ਤੋਂ ਸਪਾਰਕ ਹੋਇਆ ਕਿ ਜਿਹੜਾ ਥਲੇ ਜਿਹੜਾ ਘਾਹ ਸੁੱਕਿਆ ਸੀ ਉਹ ਨੂੰ ਅਗ ਲੱਗਣਾ ਹੋਇਆ। ਨਗਰ ਕੂਕੇ ਹੋਏ ਦੇਰ ਰਾਤ ਟ੍ਰਾਂਸਫਾਰਮਰ ਵਿੱਚ ਸ਼ਾਰਟ ਸਰਕਟ ਹੋਣ ਕਾਰਨ ਨਿਕਲੇ ਚਿੰਗਿਆੜਿਆ ਕਾਰਨ ਐਕਸੀਡੈਂਟ ਹੋਏ ਵਾਹਨ ਪੁਲਿਸ ਥਾਣੇ ਦੇ ਬਾਹਰ ਰੋਡ ਦੇ ਖੜੇ ਵਾਹਨਾਂ ਦੇ ਵਿੱਚ ਅਚਾਨਕ ਅੱਗ ਲੱਗ ਜਾਣ ਦੀ ਖਬਰ ਸਾਹਮਣੇ ਆਈ ਹੈ ਜਿਸ ਕਾਰਨ ਸਾਰੇ ਵਾਹਨ ਸੜਕੇ ਸਵਾ ਹੋ ਗਏ ਜਾਣਕਾਰੀ ਅਨੁਸਾਰ ਪੁਲਿਸ ਥਾਣੇ ਅੰਦਰ ਜਗ੍ਹਾ ਦੀ ਘਾਟ ਹੋਣ ਕਾਰਨ ਪੁਲਿਸ ਵੱਲੋਂ ਜ਼ਬਤ ਕੀਤੇ ਗਏ ਹਾਦਸਾ ਗ੍ਰਸਤ ਵਾਹਨਾਂ ਨੂੰ ਥਾਣੇ ਦੇ ਬਾਹਰ ਨਾਨੋ ਨੰਗਲ ਰੋਡ ਤੇ ਸੜਕ ਦੇ ਕਿਨਾਰੇ ਸਰਕਾਰੀ ਕੰਨਿਆ ਸੀਨੀਅਰ ਸੈਂਟਰੀ ਸਕੂਲ ਦੀ ਕੰਧ ਨਾਲ ਰੱਖੀਆਂ ਹੋਈਆਂ ਸੀ ਉਥੇ ਹੀ ਨੇੜੇ ਹੀ ਬਿਜਲੀ ਦੇ ਟਰਾਂਸਫਾਰਮਰ ਵੀ ਲੱਗੇ ਹੋਏ ਸਨ ਰਾਤ ਕਰੀਬ 8:45 ਮਿੰਟ ਤੇ ਟਰਾਂਸਫਾਰਮਰ ਵਿੱਚੋਂ ਨਿਕਲੀਆਂ ਚਿੰਗਿਆੜੀਆਂ ਡਿੱਗਣ ਨਾਲ ਜ਼ਮੀਨ ਤੇ ਉੱਗੇ ਘਾਹ ਨੂੰ ਅੱਗ ਲੱਗ ਜਾਂਦੀ ਹੈ ਜਿਸ ਤੋਂ ਬਾਅਦ ਅੱਗ ਨੇੜੇ ਪਈਆਂ ਕਾਰਾਂ ਨੂੰ ਲੱਗ ਜਾਂਦੀ ਹੈ ਪੁਲਿਸ ਨੇ ਹੈਲਪਲਾਈਨ ਨੰਬਰ 112 ਤੋਂ ਸੂਚਨਾ ਮਿਲਦਿਆਂ ਹੀ ਗੁਰਦਾਸਪੁਰ ਤੋਂ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਦਿਨਾਂਗਰ ਭੇਜਿਆ ਫਰਮਾਨ ਨੇ ਸਖਤ ਮਿਹਨਤ ਤੋਂ ਬਾਅਦ ਆਖਤੇ ਕਾਬੂ ਪਾਰ ਉਦੋਂ ਤੱਕ ਅਗਦੀ ਲਪੇਟ ਚ ਔਨੜਕਾਰਾ ਪੂਰੀ ਤਰ੍ਹਾਂ ਮਚ ਗਈਆਂ ਸਨ ਐਸਐਚਓ ਵਰਤਪਾਲ ਸਿੰਘ ਨੇ ਦੱਸਿਆ ਕਿ ਆ ਗਰੇਨੇੜੇ ਹੀ ਬਿਜਲੀ ਦੇ ਟਰਾਂਸਫਾਰਮਰ ਤੇ ਸ਼ਾਰਟ ਸਰਕਟ ਹੋਣ ਕਾਰਨ ਨਿਕਲੀਆਂ ਚਿੰਗਿਆੜੀਆਂ ਹੇਠਾਂ ਘਾਤ ਡਿੱਗਣ ਕਾਰਨ ਅੱਗ ਭੜਕੁੱਠੀ ਪਾਤੇ ਉਸਨੇ ਕਾਰਨ ਨੂੰ ਵੀ ਆਪਣੀ ਲਪੇਟ ਚ ਲੈ ਲਿਆ ਦਿਨਾਨਗਰ ਤੋਂ ਹਰਜਿੰਦਰ ਗੁਰਾਇਆ ਦੀ ਰਿਪੋਰਟ ਜੱਗਪਾਣੀ ਟੀਵੀ ਸਾਡਾ ਥਾਣੇ ਦਾ ਮਾਲਕਮਾ ਜੋ ਥਾਣੇ ਵਿੱਚ ਜਰਾ ਘੱਟੋ-ਘਾਟਾ ਕਰਕੇ ਬਾਹਰ ਆ ਕੇ ਗਿਆ ਸੀ ਗਾ ਜੋ ਕਾਫੀ ਕੰਟਮ ਹਾਲਤ ਵਿੱਚ ਸਪੈਰ ਹੋ ਰਿਹਾ ਹੈ ਕਿ ਕਾਫੀ ਦਿਨਾਂ ਤੋਂ ਤੇ ਲੱਗੇ ਟ੍ਰਾਂਸਫਰ ਹੋਣ ਸੀਗਾ ਜਿੱਦ ਤੋਂ ਸਪਾਰਕ ਹੋ ਕੇ ਥੱਲੇ ਸੁੱਕੇ ਘਾਹ ਨੂੰ ਅੱਗ ਲੱਗੀ ਤੇ ਉਹਦੇ ਚੱਲਦੇ ਤੇ ਗੱਡੀਆਂ ਨੂੰ ਅੱਗ ਲੱਗੀ ਸੀ ਜੋ ਫਾਇਰ ਬ੍ਰੀਡ ਦੇ ਕਰਮਚਾਰੀਆਂ ਦੀ ਮਦਦ ਨਾਲ ਕੰਮ ਪਾਇਆ ਗਿਆ ਤੇ ਇਸ ਸਬੰਧੀ ਜੋ ਵੀ ਨੁਕਸਾਨ ਹੈ ਉਹ ਸਿਨੀਅਰ ਅਫਸਰਸ ਨੇ ਕੋੜੇ ਪੇ ਜੀ ਜਾਂਦੇ ਜਦੋਂ ਹੋਂਦ ਤੋਂ ਬਾਅਦ ਜਿਹੜੀ ਹੋ ਰਹੀ ਹੈ ਇਹਦਾ ਦੱਸਿਆ ਜਾ ਸਕਦਾ ਹੈ ਹੁਣ ਕਾਬੂ ਪੈ ਗਿਆ ਸਰ ਹਾਂ ਜੀ ਟੋਟਲ ਅਕਟ ਕੰਟਰੋਲ ਹੈ ਠੀਕ ਹੈ ਸਰ ਸਪਾਰਕ ਹੈ ਲੱਗੇ ਟਰਾਂਸਫਾਰਮਰ ਸੀਗਾ ਉਸ ਤੋਂ ਸਪਾਰਕ ਹੋਇਆ ਕਿ ਜਿਹੜਾ ਥਲੇ ਜਿਹੜਾ ਘਾਹ ਸੁੱਕਿਆ ਸੀ ਉਹਨੂੰ ਅਗ ਲੱਗਣਾ ਹੋਇਆ